ਹੁਣ ਜਿਹੜੀ ਗੱਲ ਮੈਂ ਕਹਿਣ ਲੱਗਿਆ, ਸੁਣ ਲਿਓ ਧਿਆਨ ਨਾਲ। ਦਲੀਪ ਸਿੰਘ ਨੂੰ ਵਜੂਦ ਪਤਾ ਲੱਗਾ, ਮੀਰੀ ਨੂੰ ਲੱਤ ਮਾਰੀ ਤੇ ਫੁੱਟਪਾਥ ਤੇ ਆ ਕੇ ਡਿੱਗਦਾ ਢਿੰਗਦਾ ਮੌਤ ਦੇ ਮੂੰਹ ਪੈ ਗਿਆ। ਤੇ ਸਾਡੇ ਪੰਜਾਬੀਆਂ ਨੂੰ ਕੀ ਹੋ ਗਿਆ? ਜਦੋਂ ਮੀਰੀ ਆਉਂਦੀ ਆ, ਪਹਿਲਾਂ ਵਜੂਦ ਨੂੰ ਲੱਤ ਮਾਰਦੇ ਆ। ਜ਼ਮੀਨ ਮਹਿੰਗੀ ਹੋਈ, 2 ਕਨਾਲਾਂ ਕੱਢੀ, ਕੋਠੀ ਪਾਈ ਅਲੀਸ਼ਾਨ ਕਮਾਲ ਦੀ, ਫਿਰ ਕਾਰ ਖਰੀਦੀ, ਫਿਰ ਕਹਿੰਦਾ ਗੇੜੇ ਕੱਢ ਕੇ ਆਉਂਦੇ ਆ। ਗੇੜੇ ਕੱਢਣ ਤੁਰਿਆ, ਰਾਹ 'ਚ ਪੇਂਟਰ ਦੇ ਵਾੜ ਦਿੱਤੀ। ਕੀ ਲਿਖਾਇਆ ਪੇਂਟਰ ਕੋਲੋਂ? ਸੁਣ ਲਿਓ ਜੋ ਅਸੀਂ ਕਰਦੇ ਹਾਂ। ਪੇਂਟਰ ਕੋਲੋਂ ਲਿਖਾਇਆ, ਹਟ ਪਿੱਛੇ, ਜੱਟ ਦੀ ਮੁੱਛ ਦਾ ਸਵਾਲ ਹੈ। ਮੈਂ ਕਹਿੰਦਾ ਹੁੰਦਾ ਵੀਰੇ, ਗੱਡੀ ਤੇਜ਼ ਕਰਕੇ ਜੱਟ ਦੇ ਅੱਗੇ ਲਾ ਕੇ ਖੜੀ ਕਰ ਦੇ, ਪੁੱਛ ਤਾਂ ਲਈਏ, ਜੱਟਾ ਤੇਰੀ ਮੁੱਛ ਕਿੱਥੇ ਆ, ਦੱਸ ਤਾਂ ਸਹੀ ਮੈਨੂੰ ਤੇਰੀ ਮੁੱਛ ਕਿੱਥੇ ਆ। ਕਿਹੜੀ ਮੁੱਛ ਦਾ ਸਵਾਲ ਆ ਓਏ? ਮੁੱਛ ਤਾਂ ਅਣਖ ਨੂੰ ਕਹਿੰਦੇ ਨੇ। ਅਣਖ ਆਪਣੇ ਹੱਥੀਂ ਨਾਈ ਦੀ ਦੁਕਾਨ ਤੇ ਛੁੱਟ ਕੇ ਕਾਰ ਦੇ ਪਿੱਛੇ ਲਿਖਦਾ, ਜੱਟ ਦੀ ਮੁੱਛ ਦਾ ਸਵਾਲ ਹੈ। ਕੋਈ ਦੱਸੋ ਤਾਂ ਸਹੀ ਜੱਟ ਜੀ ਕਿਹੜੀ ਮੁੱਛ? ਹੱਦ ਨਹੀਂ ਹੋ ਗਈ? ਕੌਣ ਆ ਅਸੀਂ? ਸਿੱਖ ਆਂ ਗੁਰੂ ਦੇ। ਇੰਨੀਆਂ ਕੁਰਬਾਨੀਆਂ ਕਰਤੀਆਂ ਸਾਡੇ ਲਈ ਗੁਰੂ ਸਾਹਿਬ ਨੇ, ਸਾਰਾ ਕੁਝ ਵਾਰ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਦੇ ਪਿਤਾ ਸੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੀ ਸ਼ਹੀਦੀ ਮਨਾ ਰਹੇ ਹੋ, ਜਿਨ੍ਹਾਂ ਨੂੰ ਹੱਥੀਂ ਤੋਰਿਆ ਸੀ। ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਹੈ? ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਆਪਣੇ ਪਤੀ ਦਾ ਸੀਸ ਜਦੋਂ ਧੜ ਤੋਂ ਅੱਡ ਹੋਇਆ ਤੇ ਉਹ ਖਬਰ ਨੂੰ ਸੁਣਿਆ।